ਜੀਜਾ ਜੀ ਮੰਚ ਨਹੀਂ ਹੈਗਾ।
ਨਾਲੇ ਮੇਰੀ ਗੱਲ ਸੁਣ, ਮੇਰਾ ਨਾ ਬਾਹਲੀ ਸੋਹਣੀ ਆ ਤੂੰ, ਮੇਰਾ ਤੇਰੇ ਤੇ ਦਿਲ ਆ ਰਿਹਾ, ਮੈਨੂੰ ਨਹੀਂ ਪਤਾ। ਨਾਲੇ ਤੈਨੂੰ ਪਤੀ ਆ ਵੀ ਸਾਲੀ ਤੇ ਅੱਧਾ ਹੱਕ ਹੁੰਦਾ, ਮੈਨੂੰ ਕੁਛ ਨਹੀਂ ਪਤਾ, ਆ ਜਾ ਬਸ। ਉਹ ਤੈਨੂੰ ਚੂਰੀ ਕੁੱਟ ਕੇ ਪਾਵਾਂ।
ਕੀ ਹੋ ਗਿਆ ਇਹਦੇ ਤੇ ਕਾਹਤੋਂ ਗੁੱਸਾ ਕਰੀ ਜਾਂਦੇ ਹੋ? ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਚੁੱਲ੍ਹੇ ਤੇ ਕਿਹੜੇ ਟੱਕਰਾਂ ਮਾਰੇ, ਨਾਲ ਸਿਲੰਡਰ ਭਰਾ ਦਿੰਦੇ।
ਕਿਉਂ ਭੈਣੀ ਬਾਦਲ ਦੀ ਕੁੜੀ ਆਂ ਤੂੰ? ਮੇਰੀ ਗੱਲ ਸੁਣ ਲੈ, ਕੀ ਕੀ ਸਿਆਪਾ ਨਵੇੜਾ, ਕਦੇ ਕੱਖ ਕਾ ਕਰ ਲੈ, ਕਦੇ ਕੁੱਟ ਲੈ, ਕਦੇ ਕੁਛ ਕਰ ਲੈ।
ਫਿਰ ਘਰ ਦੇ ਹੀ ਕੰਮ ਨੇ, ਕਿਹੜਾ ਕਿਸੇ ਗਵਾਂਢੀਆਂ ਦੇ ਕਰਕੇ ਆਉਣਾ? ਉਹੀ ਤੂੰ ਤਾਂ ਚੜਿਆ ਚੜਾਇਆ ਰਹਿਣਾ ਗਾ 24 ਘੰਟੇ ਨਾ ਨੱਕ ਤੋਂ ਗੁੱਸਾ ਲਾ ਲਿਆ ਕਰ।
ਚੜਾ ਚੜਾ ਰਹਿਣਾ। ਨਾਲੇ ਕੀ ਨੱਕ ਤੋਂ ਗੁੱਸਾ? ਜੇ ਤੂੰ ਹੱਥ ਵਟਾਵੇਂ ਫਿਰ ਤਾਂ ਸਾਰਾ ਕੁਝ ਹੋਵੇ। ਤੂੰ ਤਾਂ ਆਹ ਬਸ ਵਾਲਾ ਸੂਟ ਕਿਹੜਾ ਮਰਜੀ ਆਹ ਕਰ ਲੈ, ਆਹ ਕਰ ਦੇਖ ਲੈ, ਜਿਵੇਂ ਵਿਆਹ ਜਾਂਦੇ ਹੁੰਦੇ ਨੇ।
ਬੇ ਫਿਰ ਜੇ ਮੈਂ ਨਾ ਸੱਜ ਸਵਰ ਕੇ ਰਹਾਂ ਨਾ, ਲੋਕ ਕਹਿਣਗੇ ਲੈ ਇਹ ਤਾਂ ਆਪਦੇ ਘਰ ਵਾਲੇ ਦੀ ਸੁੱਖ ਨਹੀਂ ਮਨਾਉਂਦੀ। ਤਾਂ ਮੈਂ ਤਾਂ ਸੱਜ ਸਵਰ ਕੇ ਰਹਿੰਦੀ ਆ ਵੀ ਲੋਕਾਂ ਨੂੰ ਕੀ ਪਤਾ ਲੱਗ ਜਾਵੇ, ਜਿਹੜਾ ਤੂੰ ਮੈਨੂੰ ਦੁਖੀ ਕਰਦਾ ਉਹ ਤਾਂ ਕਰਦਾ ਹੀ ਆ।
ਨਾ ਕੀ ਗੱਲ ਆ? ਤੂੰ ਬਾਹਰੇ ਜਾਂਦੀ ਹੈ ਕਿਤੇ? ਘਰ 'ਚ ਰਹਿਣੀ ਹੈ।
ਫਿਰ ਇੱਜ਼ਤ ਵੀ ਤੇਰੀ ਹੀ ਬਣਦੀ ਆ, ਗਵਾਂਢੀਆਂ ਦੀ ਨਹੀਂ ਬਣਦੀ ਹੈਗੀ, ਸੁਣ ਲਿਆ?
ਆਹੋ, ਸਾਰੇ ਜਾਣੇ ਐਂ ਕਹਿੰਦੇ ਨੇ ਵਿਹਲਾ ਤੂੰ ਕੰਮ ਕਰਦਾ ਫਿਰੀ ਜਾਂਦਾ, ਸੀਰੀਆਂ ਤੂੰ ਕਰਦਾ।
ਵੇ ਕਿਹੜਾ ਕਹਿੰਦਾ ਤੈਨੂੰ ਇਹ ਗੱਲ ਵੀ ਹਾਂ, ਮੇਰੇ ਮੂਹਰੇ ਲੈ ਕੇ ਆ ਉਹਨਾਂ ਨੂੰ, ਮੈਂ ਪੁੱਛਾਂ ਸਮਾਰ ਕੇ।
ਸਾਰੇ ਕਹਿੰਦੇ ਨੇ ਲੋਕ। ਆਹੋ, ਮੂੰਹ ਤੇ ਲੈ ਕੇ ਆ, ਜੇ ਹੱਥ ਵਟਾਵੇਂ ਜੇ ਗੱਲਾਂ ਸਹੀਆਂ ਨੇ ਲੋਕਾਂ ਦੀਆਂ।
ਹਾਂ, ਚੱਲ ਕੋਈ ਨਾ, ਪਸ਼ੂਆਂ ਨੂੰ ਕੀ ਆਹ ਤੇ ਪੱਠੇ ਪਾਤੇ, ਫਿਰ ਕੀ ਹੋ ਗਿਆ? ਐਡੀ ਕਿਹੜਾ ਤੈਨੂੰ ਕਾਲ ਮੱਚ ਗਿਆ ਆ?
ਆਹੋ,
ਸਾਰਾ ਰੋਟੀ ਪਾਣੀ ਦਾ ਕੌਣ ਕਰਦਾ? ਝਾੜੂ ਪੋਚਾ, ਐਡੀ ਵੱਡੀ ਕੋਠੀ ਆ।
ਇਹ ਮੇਰੇ ਨਾਲ ਨਾ ਲੜ ਤਰਕੀ ਤਰਕੀ ਕਾਲੇ ਮੂੰਹ ਵਾਲੀ।
ਅੱਛਾ, ਤੂੰ ਮੈਨੂੰ ਕਾਲੇ ਮੂੰਹ ਵਾਲੀ ਕਿਹਾ ਗਾ?
ਓਏ ਹੋਰ ਕੀ ਹੈ ਤੂੰ?
ਹਾਏ ਵੇ ਰੱਬਾ, ਨਾ ਫਿਰ ਚਿੱਟੇ ਮੂੰਹ ਵਾਲੀ ਲੈ ਆਉਂਦਾ, ਮੈਂ ਵੀ ਦੇਖ ਲੈਂਦੀ।
ਉਹ ਮੇਰੇ ਨਾਲ ਸਾਰਾ ਕੁਝ ਡੁੱਬਿਆ ਹੋਇਆ ਸੀ ਜਿਹੜਾ ਤੇਰੇ ਨਾਲ ਹੋ ਗਿਆ।
ਹਾਂ, ਉਦੋਂ ਕਹਿੰਦਾ ਹੱਥ ਜੋੜੀ ਖੜਾ ਸੀ ਵੀ ਛੇਤੀ ਤੋਰ ਦੋ ਜੀ ਮੇਰੇ ਨਾਲ, ਮੈਨੂੰ ਤਾਂ ਇਹੀ ਪਸੰਦ ਆ। ਉਦੋਂ ਪਤਾ ਸਾਨੂੰ ਵੀ ਤੁਹਾਡੀ ਕਰਤੂਤ ਨੂੰ ਦੇਖ ਕੇ ਨਾ ਕੋਈ ਲਵੇ ਨਹੀਂ ਸੀ ਖੜਦਾ ਹੈਗਾ।
ਓਏ ਮਾੜਾ ਜਿਹਾ ਨਾਲੇ ਹੌਲੀ ਬੋਲ ਪਾ, ਲੋਕ ਸੁਣ ਕੇ ਕੀ ਕਹਿਣਗੇ ਵੀ ਹਜੇ 2 ਸਾਲ ਵਿਆਹ ਨੂੰ ਹੋਏ ਨੇ, ਰਿੰਗ ਤਾਂ ਐਂ ਹੋ ਰਿਹਾ।
ਹਾਂ, ਲੋਕਾਂ ਨੂੰ ਪਤਾ ਹੀ ਹੈਗਾ, ਲੋਕਾਂ ਦੀਆਂ ਕਿਹੜਾ ਅੱਖਾਂ ਬੰਦ ਨੇ ਵੀ ਉਹਨਾਂ ਨੇ ਪੱਟੀਆਂ ਬੰਨੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ।
ਹਾਂ, ਉਹਨਾਂ ਦਾ ਪਤਾ ਹੈ ਵੀ ਹਾਂ ਇਹਦੀ ਜਨਾਨੀ ਕੋਈ ਕੰਮ ਨਹੀਂ ਕਰਦੀ, ਸਾਰਾ ਦਿਨ ਆਹ ਕਿਤੇ ਮੇਕਅਪ ਲਿਆ ਦੇ, ਕਿਤੇ ਆਹੀ ਨਹੀਂ ਮਿੱਥ ਦਾ ਮੁੱਕਦੇ ਤੇਰੇ।
ਵੇ ਮੈਨੂੰ ਨਹੀਂ ਕਹਿੰਦੇ, ਲੋਕਾਂ ਨੂੰ ਐਂ ਪਤਾ ਵੀ ਇਹਦਾ ਜਿਹੜਾ ਬੰਦਾ ਗਾ ਨਾ ਉਹ ਝੁੱਡੂ ਹੈਗਾ, ਉਹ ਨਾ ਕੰਮ ਦਾ ਕਾਰ ਦਾ, ਇੱਥੇ ਵਿਹਲਾ ਘੋੜਾ ਫਿਰੀ ਜਾਂਦਾਗਾ, ਸਭ ਪਤਾ ਸਾਰਿਆਂ ਨੂੰ।
ਇਹ ਵਗ ਜਾ ਤਰਕੀ ਤਰਕੀ, ਮੇਰਾ ਦਿਮਾਗ ਨਾ ਖਾ, ਵਗ ਜਾ ਵਗ ਜਾ।
ਆਹੋ, ਦਿਮਾਗ ਤਾਂ ਮੇਰਾ ਖਾਧਾ ਪਿਆ ਜਿੱਦਣ ਦੀ ਮੈਂ ਆ ਗਈ। ਵੇ ਦੇਖ ਲੈ ਕਿਵੇਂ ਮੈਂ ਸੁੱਕੀ ਪਈ ਆਂ, ਮੇਰੀ ਤਾਂ ਕਿਸਮਤ ਹੀ ਮੱਚ ਗਈ, ਸੜ ਗਈ ਮੇਰੀ ਕਿਸਮਤ ਤੇਰੇ ਘਰੇ ਆ ਕੇ ਜਿੱਦਣ ਦੀ ਮੈਂ ਆ ਗਈ।
ਰਹਿਣ ਦੇ, ਐ ਲੱਗਦੀ ਜਿਵੇਂ ਬੋਰੀ 'ਚ ਪੰਪ ਪਾਇਆ ਹੁੰਦਾ। ਆਹਾ, ਅੱਜ ਢੂੰ ਲੱਗੀ ਆ ਉਹ ਬੈੱਡ ਨਾਲ ਓਏ, ਨਹੀਂ ਤਾਂ ਕਾਲੇ ਮੂੰਹ ਵਾਲੀ ਨੇ ਦਿਨ ਚ ਤਾਂ ਕਦੇ ਢੂਹੀ ਨੀ ਲੱਗਣ ਦਿੱਤੀ, ਕਦੇ ਆਹ ਲਿਆ ਦੇ, ਕਦੇ ਉਹ ਲਿਆ ਦੇ। ਰੱਬਾ ਸ਼ੁਕਰ ਆ ਓਏ ਅੱਜ ਨਹੀਂ ਆਈ ਓਏ, ਨਹੀਂ ਤਾਂ ਮੈਨੂੰ ਸਾਰਾ ਦਿਨ ਨਿੰਦੀ ਹੋ ਜਾਊ ਕਿਤੇ ਆਹ ਲਿਆ ਦੇ। ਚੱਲ 10 ਮਿੰਟ ਪਾਸਾ ਜਿਹਾ ਮਾਰ ਕੇ ਸੌਂ ਜਾ, ਨਹੀਂ ਤਾਂ ਢੂਹੀ ਦੁਖਣ ਲੱਗ ਜੂਗੀ। ਆਹ
ਦੇਖ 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 ਕਿਵੇਂ ਪਿਆ ਗਾ ਲੰਮੀਆਂ ਤਾਣੀ।
ਨਹੀਂ ਤਾਂ ਹੁਣੀ ਆਉਣਾ ਦੀ ਏ।
ਹੁਣੇ ਕੀ, ਤੂੰ ਮੇਰੀ ਗੱਲ ਸੁਣ ਲੈ, ਆ ਦਿਨ ਚ ਸੁਪਨੇ ਨਾ ਲਿਆ ਕਰ, ਰਾਤਾਂ ਡੱਡੀਆਂ ਨੇਗੀਆਂ, ਉਦੇ ਲੈ ਲਿਆ ਕਰ ਜਿਹੜੇ ਸੁਪਨੇ ਲੈਣੇ ਹੁੰਦੇ ਆਗੇ।
ਸੁਪਨਾ ਤਾਂ ਤੂੰ ਆਉਣ ਨਹੀਂ ਦਿੰਦੀ, ਜਦ ਨੂੰ ਆਉਣ ਲੱਗਦਾ ਸ਼ੁਰੂ ਹੁੰਦਾ ਉਦੋਂ ਤਾਂ ਤੂੰ ਵਿੱਚ ਟੰਗ ਮਾਰਦੀ ਆ ਲੈ ਕੇ।
ਮੈਂ ਤਾਂ ਟੰਗ ਆਪੀ ਮਾਰਦੀ ਆ। ਆ ਦੇਖ ਲੈ, ਸਾਰੇ ਭਾਂਡੇ ਖਾਲੀ ਹੋਏ ਪਏ ਨੇ, ਰਾਸ਼ਨ ਲੈ ਆ ਨਾਲੇ ਸ਼ਹਿਰੋਂ ਜਾ ਕੇ, ਸੌਦਾ ਪੱਤਾ ਲੈ ਆਇਆ ਕਰ, ਆਪਦੇ ਆਪ ਵੀ ਦੇਖ ਲਿਆ ਕਰ।
ਨਾ ਹੁਣ ਸ਼ੱਕਰ ਸਾਰਾ ਕੁਝ ਮੈਂ ਦੇਖੂੰਗਾ, ਜਨਾਨੀ ਦੇਖੂ ਇਹ ਤਾਂ ਸਾਰਾ ਕੁਝ ਵੀ ਕੀ ਹੈਗਾ। ਜਦੋਂ ਮੁੱਕ ਜੂ ਟਾਈਮ ਤੱਕ ਸੌਦਾ ਪੱਤਾ ਨਹੀਂ ਹੈਗਾ।
ਹੁਣ 2-3 ਦਿਨ ਮੈਂ ਤਾਂ ਹੀ ਤੈਨੂੰ ਪਹਿਲਾਂ ਹੀ ਦੱਸਦੀ ਆ, ਫਿਰ ਤੇਰੇ ਤਾਂ ਅਸਨੇ ਪਸਨੇ ਨਹੀਂ ਮੁੱਕਦੇ, ਉੱਥੇ ਚਲਿਆ ਗਿਆ, ਉੱਥੇ ਚਲਿਆ ਗਿਆ, ਉਹਦਾ ਫੋਨ ਆ ਗਿਆ, ਉਹਦਾ ਫੋਨ ਆ ਗਿਆ, ਮੈਨੂੰ ਕਿਹੜਾ ਦੱਸ ਦਾਂਗਾ। ਆ ਦੇਖ ਲੈ ਕੀ ਉਹਨਾਂ ਨੂੰ ਪਸ਼ੂਆਂ ਨੂੰ ਪੱਠੇ ਪਾਏ ਆ, ਜਦੀ ਆ ਕੇ ਆਏਂ ਸੌਂ ਗਿਆ ਜਿਵੇਂ ਇਹ ਬਹੁਤ ਕੰਮ ਕਰਕੇ ਆਇਆ।
ਨਾ ਜਿਹੜਾ ਖੇਤ ਕੰਮ ਕਰਕੇ ਆਇਆ, ਜਿਹੜਾ ਆਟਾ ਖਾਂਦੀ ਆ ਨਾ, ਖੇਤੀਓਂ ਆਉਂਦਾ ਇਹ ਸਾਰਾ ਕੁਝ।
ਖੇਤ 'ਚ ਕਿਹੜਾ ਤੂੰ ਉੱਥੇ ਬਹੁਤ ਕੰਮ ਕਰਿਆ ਆ?
ਨਾ ਮੇਰੀ ਗੱਲ ਸੁਣ ਲਾ, ਕਿਤੇ ਪਿਆਰ ਨਾਲ ਗੱਲ ਕਰੀ ਆ? ਜਿੱਦਣ ਦੀ ਆਈ ਆ ਵੱਡੂ ਖਾਉ ਵੱਡੂ ਖਾਉ।
ਵੀ ਮੇਰੀ ਗੱਲ ਸੁਣ ਲੈ, ਮੇਰੇ ਕੋਲ ਪਿਆਰ ਦੀ ਭਾਸ਼ਾ ਤਾਂ ਹੈ ਹੀ ਨਹੀਂ, ਤੈਨੂੰ ਮੈਂ ਦੱਸਾਂ, ਜਦੋਂ ਤੂੰ ਨਹੀਂ ਮੈਨੂੰ ਪਿਆਰ ਨਾਲ ਹੱਸ ਕੇ ਨਹੀਂ ਬੁਲਾਉਂਦਾ ਤੇ ਫਿਰ ਮੈਂ ਵੀ ਨਹੀਂ ਬੋਲਦੀ ਹੈਗੀ।
ਉਹ ਬਥੇਰਾ ਬੁਲਾਏ ਤੈਨੂੰ ਹੱਸ ਕੇ।
ਹਾਂ, ਆਹੋ, ਤਾਂ ਹੀ ਦੇਖ ਤਾਂ ਕਿਹੜੇ ਪਾਸੇ ਡੁੱਲ ਡੁੱਲ ਪੈਂਦਾ ਪਿਆਰ ਮੇਰੇ ਲਈ ਤੇਰਾ।
ਹਾਂ, ਕਾਹਨੂੰ ਨੀ ਪੈਂਦਾ?
ਹਾਂ, ਅਗਲ ਕਹਿੰਦਾ ਜਿੱਦਣ ਦੀ ਮੈਂ ਆਈ ਆ ਕਦੇ ਜਿੱਬ ਤੇਰੇ ਨੇ ਹੱਸ ਕੇ ਨਹੀਂ ਬੁਲਾਇਆ, ਆ ਨੱਕ ਤੋਂ ਗੁੱਸਾ ਕਦੇ ਨਹੀਂ ਤੇਰਾ ਕੱਢਿਆ। 24 ਘੰਟੇ।
ਨੱਕ ਤੋਂ ਗੁੱਸਾ ਕਿਵੇਂ ਲਹੂ? ਸਾਰਾ ਦਿਨ ਤਾਂ ਤੂੰ ਆਹ ਕਰ ਦੇ, ਆਹ ਕਰ ਦੇ, ਕਦੇ ਮੈਂ ਸਾਰਾ ਕਰਦੇ, ਕਦੇ ਗੋਹਾ ਖਿੱਚਿਆ, ਮੈਂ ਹੁਣ ਗੋਹਾ ਖਿੱਚੂਗਾ।
ਚੱਲ ਫਿਰ ਕੀ ਹੋ ਗਿਆ ਜੇ ਕੰਮ ਕਰ ਦਿੰਦਾ ਹੁੰਦਾ, ਹੁਣ ਸਾਰੀ ਦੁਨੀਆ ਹੀ ਕਰਾਉਂਦੀ ਆ, ਤੂੰ ਕਿਹੜਾ ਇਕੱਲਾ ਕਰ
ਆਹ ਰੋਟੀਆਂ ਵੀ ਲਾ ਲਿਆ ਕਰ ਮੈਥੋਂ, ਇਹੀ ਤਾਂ ਕਸਰ ਰਹਿੰਦੀ ਆ।
ਲਾ ਲਿਆ ਕਰ, ਕੋਈ ਗੱਲ ਨਹੀਂ, ਲਾ ਲਿਆ ਕਰ, ਘਰ ਦੀਆਂ ਹੀ ਲਾਉਣੀਆਂ ਨੇ, ਕਿਸੇ ਹੋਰ ਦੀਆਂ, ਨਾਲੇ ਦੋ ਤਾਂ ਜੀਆਂ ਜੇ, ਕੋਈ ਨਾ ਤੂੰ ਵੀ ਲਾ ਲਿਆ ਕਰ।
ਆਹੋ, ਆ ਬੰਨੇ ਹੱਥ ਤੇਰੇ ਮੂਹਰੇ, ਠੀਕ ਆ? ਮੈਂ ਤੈਨੂੰ ਲਿਆ ਨਾ ਸੌਦਾ ਪੱਤਾ, ਮੈਨੂੰ ਪਲੀਜ਼ ਉਹ ਨਾ ਕਰ, ਆਪਦਾ ਤੰਗ ਜੇ ਨਾ ਕਰ।
ਵੇ ਮੇਰੀ ਗੱਲ ਸੁਣ, ਉਹ ਦੇਖ ਲੈ ਚਾਚੇ ਦੀ ਨੂੰਹ ਪਤਾ ਕੀ ਕਹਿੰਦੀ? ਕਹਿੰਦੀ ਜਦੋਂ ਕਹਿੰਦੀ ਮੇਰਾ ਸਿਰ ਸੁਰ ਦੁਖਦਾ ਹੁੰਦਾ, ਕਹਿੰਦੀ ਮੇਰੇ ਘਰ ਵਾਲਾ ਤਾਂ ਕਹਿੰਦੀ ਤੇਰਾ ਬਾਈ ਕਹਿੰਦੀ ਰੋਟੀਆਂ ਵੀ ਲਾ ਦਿੰਦਾ ਗਾ।
ਆਈ
ਮੈਂ ਕਿਹਾ ਦੇਖ ਲੈ ਸਾਡੇ ਵਾਲਾ, ਜੇ ਮੈਂ ਪਾਣੀ ਦੀ ਘੁੱਟ ਕਹਿ ਦੇਵਾਂ ਮੈਨੂੰ ਪਾਣੀ ਵੀ ਨਹੀਂ ਦਿੰਦਾ ਹੈਗਾ ਲਿਆ ਕੇ।
ਇਹ ਤੇਰੇ ਚੋਕਾ ਲਾਉਂਦੇ, ਚੋਕਾ ਲਾਉਂਦੇ ਨੇ ਸਾਰੇ ਲੋਕ।
ਤੇ ਕੋਈ ਨਹੀਂ ਲਾਉਂਦਾ ਹੈਗਾ, ਇਹ ਤੂੰ ਹੀ ਸੋਚੀ ਜਾਨਾ ਗਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਹੁਣ ਤੂੰ ਇੱਥੇ ਬੈਠਾ ਕੀ ਕਰਦਾ ਗਾ?
ਜਿਹੜਾ ਤੂੰ ਅੱਜ ਆਹ ਸੂਟ ਪਾਈ ਬੈਠੀ ਆਂ, ਪਹਿਲਾਂ ਤਾਂ ਮੈਨੂੰ ਐ ਦੱਸ ਦੇ, ਬੈਠਾ ਨਾ ਬੈਠਾ ਮੇਰੀ ਉਹ ਜਨਾਨੀਆਂ ਪਾਉਂਦੀਆਂ ਨੇ ਸਾਰੇ 200, 250, 300 ਦਾ ਸੂਟ ਪਾਉਂਦੀਆਂ ਨੇ, ਕੰਮ ਕਰਦੀਆਂ ਨੇ ਉਹ। ਕਦੇ ਉਹਨਾਂ ਦੇ ਦੇਖਿਆ? ਆਹ ਪੈਂਦਾ ਚੂੜਾ ਦੇਖ, ਆਹ ਕਾਂਟੇ ਦੇਖ, ਆਹ ਸਿਰ ਦਾ ਡਿਜ਼ਾਈਨ ਜਦ ਦੇਖ, ਜਦ ਵਿਆਹ 'ਚ ਜਾਂਦੇ ਹੁੰਦੇ ਨੇ।
ਹਾਏ ਵੇ ਫੇਰ ਕੀ ਹੋ ਗਿਆ ਹੁਣ ਜੇ ਮੈਂ ਪਾਉਣੀ ਆ, ਹੁਣ ਤਾਂ ਲਹਾ ਕੇ ਛੱਡਣੇ ਆ ਮੇਰੇ।
ਇਹ ਪੈਰੀ ਹੱਥ ਲਵਾ ਲਾ, ਮੈਂ ਤੈਨੂੰ ਸੌਦਾ ਲਿਆ ਦਾਂ, ਮੇਰੇ ਕੰਨ ਨਾ ਖਾ।
ਸੌਦਾ ਤਾਂ ਲਿਆ ਦੇ।
ਹਾਂ,
ਮੈਂ ਤੈਨੂੰ ਐਂ ਕਹਿੰਦੀ ਆ, ਜਦੋਂ ਚਾਹ ਬਣਾਵੇਂਗਾ ਨਾ ਨਾਲ ਸੌਂਫ ਜੀ ਪਾ ਲਈ, ਘੁੱਟ ਮੈਨੂੰ ਵੀ ਬਣਾ ਕੇ ਦੇ ਦੀ। ਮੇਰੇ ਤਾਂ ਆਪ ਸਿਰ ਦੁਖਦਾ ਰਹਿੰਦਾ ਗਾ, ਮੇਰੇ ਤਾਂ ਬੀਪੀ ਘਟਿਆ ਪਿਆ ਗੁਲਗਣਾ।
ਤੇਰਾ ਕਦੇ ਵਧਿਆ ਵਧਿਆ ਵੀ ਹੈ? ਸਾਰਾ ਦਿਨ ਇੱਕ ਟਾਇਰਾਂ ਦਾ ਬੀਪੀ।
ਵੇ ਬੀਪੀ ਤਾਂ ਮੈਨੂੰ ਮੇਰਾ ਤੈਨੂੰ ਦੇਖ ਕੇ ਘਟ ਜਾਂਦਾ, ਤੈਨੂੰ ਮੈਂ ਦੱਸਾਂ ਕੀ ਕਰਾਂ ਮੈਂ।
ਮੇਰੇ ਮੂਹਰੇ ਨਾ ਆਇਆ ਕਰ, ਤੇਰਾ ਬੀਪੀ ਜਿਹੜਾ ਸੈੱਟ ਰਹੇ।
ਤੂੰ ਪੈ ਜਾ ਇੱਥੇ ਲੱਤਾਂ ਨਸਾਲ ਕੇ।
ਲਿਆ ਜਾਣਾ ਸੌਦਾ, ਮੱਚ ਨਾ।
ਹਾਂ।
ਸਾਰਾ ਦਿਨ ਮੱਚੂ ਮੱਚੂ, ਕਦੇ ਪਿਆਰ ਨਾਲ ਨਹੀਂ ਬੁਲਾਇਆ। ਚੱਲ ਇਹਨੂੰ ਕੱਟਣ ਦੇ ਰਾਂ ਦੀ ਸੌਦੇ ਪੱਤੇ ਵਾਲੀ।
ਵੱਡੂ ਖਾਉ ਸਾਰਾ ਦਿਨ। ਨਾਲੇ ਮੇਰੀ ਗੱਲ ਸੁਣਾ, ਮੈਨੂੰ ਹੁਣ ਮੇਰਾ ਫੁੱਲ ਧਿਆਨ ਰੱਖਣਾ ਤੈਨੇ।
ਕੋਈ ਗੱਲ ਨਹੀਂ ਜੀਜਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਨਾ ਪੂਰਾ ਖੁਸ਼ ਰੱਖੂੰਗੀ ਤੁਹਾਨੂੰ।
ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਤੂੰ ਮੇਰੇ ਲਵੇ ਆਈ ਆ।
ਚੱਲ ਕੋਈ ਨਾ, ਮੇਰੀ ਨਾ ਉੱਥੇ ਪੜ੍ਹਾਈ ਦਾ ਕੰਮ ਸੀਗਾ ਤੇ ਉਹਦੇ ਕਰਕੇ ਫਿਰ ਮੈਨੂੰ ਨਾ ਔਖਾ ਸੀਗਾ ਆਉਣਾ ਜਾਣਾ। ਮੈਨੂੰ ਐਂ ਸੀ ਇੱਥੇ ਤੁਸੀਂ ਮੈਨੂੰ ਲੈ ਵੀ ਆਇਆ ਕਰੋਗੇ ਤੇ ਛੱਡ ਵੀ ਆਇਆ ਕਰੋਗੇ।
ਚੱਲ ਹੁਣ ਤਾਂ ਤੈਨੂੰ ਛੁੱਟੀਆਂ ਹੋ ਰਹੀਆਂ ਨੇ, ਹੁਣ ਤਾਂ ਤੂੰ ਮੇਰੇ ਲਵੇ ਮਹੀਨਾ ਦੋ ਮਹੀਨੇ ਲਾ ਕੇ ਜਾਈਂ।
ਹਾਂ ਹਾਂ, ਕੋਈ ਗੱਲ ਨਹੀਂ, ਜ਼ਰੂਰ।
ਤੇ ਨਾਲੇ ਤੇਰੀ ਭੈਣ ਤਾਂ ਮੈਨੂੰ ਸਾਰਾ ਦਿਨ ਵੱਡੂ ਖਾਊ ਕਰਦੀ ਰਹਿੰਦੀ ਹੈ। ਉਹ ਤਾਂ ਮੇਰੀ ਕਿਸਮਤ ਫੁੱਟੀ ਦੀ ਜਿਹੜਾ ਉਹਦੇ ਨਾਲ ਵਿਆਹ ਹੋ ਗਿਆ। ਪਸੰਦ ਤਾਂ ਤੂੰ ਤੀ ਮੈਨੂੰ।
ਨਹੀਂ ਨਹੀਂ ਜੀਜਾ ਜੀ, ਉਹਦੇ ਮਨ 'ਚ ਕੁਛ ਨਹੀਂ ਹੈਗਾ, ਪਿਆਰ ਤਾਂ ਉਹ ਵੀ ਤੁਹਾਨੂੰ ਬਹੁਤ ਕਰਦੀ ਹੈ, ਪਰ ਉਹਦਾ ਨਾ ਸ਼ੁਰੂ ਤੋਂ ਸੁਭਾਅ ਐਵੇਂ ਦਾ, ਉਹ ਲੜਾਕੀ ਜੀ ਆ।
ਪਰ ਮੈਨੂੰ ਨਹੀਂ ਪਤਾ, ਹੁਣ ਤੂੰ ਆ ਗਈ, ਹੁਣ ਤਾਂ ਮੈਨੂੰ ਪੂਰਾ ਖੁਸ਼ ਕਰਕੇ ਰੱਖਣਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਆ ਜਾ ਚੱਲੀਏ।
ਚਲੋ।
ਆ ਜਾ, ਆ ਜਾ ਸੰਦੀਪ। ਉਹਦੇ ਕੰਨ ਖੜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਨਾ, ਤੁਹਾਨੂੰ ਮੈਂ ਤਾਂ ਸੌਦੇ ਲੈਣ ਲਈ ਭੇਜਿਆ ਸੀ, ਤੁਸੀਂ ਇਹਨੂੰ ਕਿਵੇਂ ਲੈ ਆਏ?
ਓਏ ਮੇਰੀ ਗੱਲ ਸੁਣਾ, ਇਹ ਉੱਥੇ ਅੱਡੇ ਤੇ ਖੜੀ ਸੀਗੀ, ਇਹਨੂੰ ਬਾਕੀ ਹੁਣ ਜੂਨ ਦੀਆਂ ਛੁੱਟੀਆਂ ਹੋ ਗਈਆਂ ਨੇ। ਮੈਂ ਚੱਲ ਐਂ ਕਰ ਵੀ ਤੂੰ ਇੱਧਰ ਹੀ ਆ ਜਾ।
ਆਹੋ, ਤੈਨੂੰ ਤਾਂ ਜ਼ਿਆਦਾ ਪਤਾ ਵੀ ਜੂਨ ਦੀਆਂ ਛੁੱਟੀਆਂ ਹੋ ਗਈਆਂ ਨੇਗੀਆਂ। ਲੈ ਦੱਸ ਕਿਵੇਂ ਬੋਲਦਾਗਾ। ਨਾ ਮੇਰੀ ਗੱਲ ਸੁਣ, ਤੂੰ ਮੈਨੂੰ ਫੋਨ ਕਰ ਦਿੰਦੀ।
ਪਰ ਦੀਦੀ, ਓਹੋ, ਤੁਸੀਂ ਤਾਂ ਫੋਨ ਚੱਕਦੇ ਨਹੀਂ ਹੁੰਦੇ, ਨਾਲੇ ਸਾਰਾ ਦਿਨ ਤਾਂ ਤੁਸੀਂ ਘਰ ਦੇ ਕੰਮ 'ਚ ਬਿਜੀ ਹੁੰਦੇ ਹੋ। ਫਿਰ ਮੈਂ ਜੀਜੂ ਨੂੰ ਫੋਨ ਲਾ ਲਿਆ ਸੀਗਾ ਤੇ ਇਹ ਮੈਨੂੰ ਲੈ ਆਏ। ਨਾਲੇ ਐਡੀ ਤੈਨੂੰ ਟੈਨਸ਼ਨ ਵਾਲੀ ਇਹ 'ਚ ਕਿਹੜੀ ਗੱਲ ਹੈ ਜੇ ਜੀਜੂ ਮੈਨੂੰ ਲੈ ਵੀ ਆਏ। ਜੀਜੂ ਪਤਾ ਕਿੰਨਾ ਪਿਆਰ
ਨਾਲੇ ਮੇਰੀ ਗੱਲ ਸੁਣ।
ਆ ਦੇਖ ਲੈ, ਮੇਰੀ ਗੱਲ ਸੁਣ ਲੈ, ਤੂੰ ਤਾਂ ਕਹਿਣਾ ਹੁੰਦਾ ਨਾ ਕੋਈ ਕੰਮ ਨਹੀਂ ਕਰਦੀ।
ਕਰਦੇ ਆ ਮੈਨੂੰ।
ਆ ਦੇਖ ਲੈ ਮੇਰੀ ਭੈਣ ਕੀ ਕਹਿੰਦੀ ਆ, ਕਹਿੰਦੀ ਸਾਰਾ ਦਿਨ ਤੂੰ ਕੰਮ ਕਰਦੀ ਰਹਿੰਦੀ ਆ ਵੀ ਫੋਨ ਚੱਕਣ ਦਾ ਵੀ ਮੈਨੂੰ ਟਾਈਮ ਨਹੀਂ ਮਿਲਦਾ। ਇੱਕ ਆਹ ਗਾ ਮੇਰੇ ਵਾਲਾ, ਦੇਖ ਲੈ ਕੀ ਕਹੂਗਾ, ਕਹਿੰਦਾ ਤੂੰ ਤਾਂ ਸਾਰਾ ਦਿਨ ਵਿਹਲੀ ਰਹਿੰਦੀ ਆ, ਤੂੰ ਕਿਹੜਾ ਕੋਈ ਕੰਮ ਕਰਦੀ ਆ?
ਓਏ ਨਾਲੇ ਇਹਨੂੰ ਕੀ ਪਤਾ ਵਿਚਾਰੀ ਨੂੰ, ਇਹ ਤਾਂ ਅੱਜ ਆਈ ਆ ਵੀ ਕੰਮ ਕਰਦਾ ਕੌਣ ਆ, ਨਾਲੇ ਹੁਣ ਦੇਖ ਲੂ ਕੰਮ ਕੌਣ ਕਰਦਾ ਹੈ।
ਆਹੋ, ਨਾਲ ਤੈਨੂੰ ਵੀ ਦੇਖ ਲੂਗੀ ਤੂੰ ਕਿੰਨੇ ਕੁ ਕੰਮ ਕਰਦਾਗਾ।
ਚੱਲ।
ਹਾਏ ਮੇਰੇ ਰੱਬਾ, ਤੁਸੀਂ ਹੁਣ ਦੋਵਾਂ
ਚੱਲ ਤੂੰ ਮੇਰੀ ਗੱਲ ਸੁਣ ਲੈ, ਹੁਣ ਇੱਥੇ ਹੀ ਨਾ ਖੜਾ ਰਹਿ, ਤੂੰ ਆਪਦਾ ਕੋਈ ਕੰਮ ਧੰਦਾ ਕਰ ਲੈ, ਨਾਲੇ ਰਾਸ਼ਨ ਲੈ ਆ। ਅਸੀਂ ਦੋਨੇ ਭੈਣਾਂ ਭੈਣਾਂ ਗੱਲਾਂ ਮਾਰਦੇ ਆਂ ਵਿੱਚ ਵਿਚਾਲੇ।
ਗਲਤ ਕਰਤਾ ਸਾਰਾ ਸੀਨ ਤੇ ਇੱਥੇ ਲੜਦਾ ਹੈ। ਮੈਂ ਇਹਨੂੰ ਕਹੂੰਗਾ ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਸੰਦੀਪ, ਇਹਦਾ ਪਕਾਈ ਕਰਦੇ ਆਪਣੇ ਨਾਲ ਲੜੂਗੀ ਬਾਈ। ਇੱਥੋਂ ਆਪਾਂ ਐ ਮੋਢੇ ਤੇ ਹੱਥ, ਆ ਜਾ ਅੰਦਰ, ਮੈਂ ਤੈਨੂੰ ਚਾਹ ਪਿਲਾਉਣਾ। ਬਸ ਇੱਥੋਂ ਅਸੀਂ ਅੰਦਰ ਭਾਗੇ।
ਫੋਨ ਕੀ ਕਰੀ ਦੇਖਦੇ ਹੋ ਮੈਂ ਮਰ।
ਤੂੰ ਇੱਥੇ ਮਰੂ ਮੈਂ ਮਰ ਜਾ ਐ ਕਿਤੇ ਮੇਰੇ ਨਾਲ ਮੈਂ ਆਹ ਤਾਂ ਮੇਰੇ ਮੋਢੇ ਤੇ ਹੱਥ ਹੋ ਗਿਆ।
ਹੂੰ। ਮੇਰੇ ਨਾਲ ਤਾਂ ਜਿੱਦਾਂ ਮੈਂ ਕੇ
ਹਾਂ ਵੀ ਮੇਰੀ ਗੱਲ ਸੁਣ, ਮੇਰੀ ਗੱਲ, ਇਹਦੇ ਮੋਢੇ ਤੇ ਹੱਥ ਰੱਖ ਕੇ ਦੇਖ ਦੇਖ ਕੀ ਲੱਛਣ ਕਰ। ਇੱਥੋਂ ਤੂੰ ਸ਼ੱਕ ਕਰਨ ਲੱਗੀ ਸਾਡੇ ਤੇ ਵੀ ਜੀਜੇ ਸਾਲ ਚ ਉਸ ਹੈਗਾ।
ਮੈਂ ਹੁਣ ਆਈ, ਮੈਂ ਹੁਣ ਕੋਈ ਗਲਤ ਗੱਲ ਤਾਂ ਕਹੀ ਨਹੀਂ ਸੀਗੀ। ਤੂੰ ਆਪਦਾ ਰਾਸ਼ਨ ਲੈ ਆ।
ਤੇ ਉਹ ਕਹਿੰਦਾ ਆਪਦਾ ਕੰਮ ਕਰ ਲਾ, ਐ ਕਰ ਲਾ, ਉਹ ਵੀ ਤਾਂ ਕਹੀ ਨਹੀਂ।
ਹਾਂ, ਤੇ ਤੂੰ ਕਹਿ ਤੁਹਾਡਾ ਕੰਮ ਮੈਂ ਬਾਅਦ ਚ ਕਰ ਲੂੰਗਾ।
ਕੱਟ।
ਸਾਲੀ ਨੇ ਮੇਰੇ।
ਐਕਸ਼ਨ ਕਰ ਦੇ। 1 2 3 ਐਕਸ਼ਨ। ਨਾਲੇ ਇਹਨੂੰ ਕੀ ਪਤਾ ਵਿਚਾਰੀ ਨੂੰ, ਇਹ ਤਾਂ ਅੱਜ ਆਈ ਆ। ਮੇਰੀ ਗੱਲ ਸੁਣ, ਅੱਜ ਤਾਂ ਪਿਆਰ ਨਾਲ ਗੱਲ ਕਰ ਸਕਦੀ ਸੀ ਵਿਚਾਰੀ, ਅੱਜ ਪਹਿਲੇ ਦਿਨ ਆਈ ਆ, ਆਉਣੇ ਸਾਰ ਤਾਂ ਜਲੂਸ ਕੱਢਤਾ, ਅੰਦਰ ਨਾ ਕੋਈ ਚਾਹ ਨਾ ਕੋਈ ਪਾਣੀ। ਚੱਲ ਸੰਦੀਪ ਐ ਕਰ, ਇਹਦਾ ਸਾਰਾ ਦਿਨ ਕੁੱਤੇ ਭਕਾਈ ਕਰਦੇ ਨੇ, ਆ ਜਾ ਤੈਨੂੰ ਮੈਂ ਚਾਹ ਕਰਕੇ ਪਿਲਾਉਣਾ ਮਿੱਠੀ। ਆ ਚੱਲੀ ਇੱਧਰ ਦੀ।
ਮਰ ਜਾ, ਦੇਖ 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 ਕੀ ਲੱਛਣ ਕਰਦਾ ਕੰਜਰ। ਦੇਖ ਲਾ, ਜਿੱਦਣ ਦੀ ਮੈਂ ਵਿਆਹੀ ਆ, ਮੈਨੂੰ ਕਦੇ ਜੱਪੜਾ ਤਾਂ ਹੱਸ ਕੇ ਨਹੀਂ ਬੋਲਿਆ। ਨਹੀਂ ਉਹਦੇ ਤੇ ਦੇਖ ਕਿਵੇਂ ਹੱਥ ਧਰ ਧਰ ਕੇ ਕਰਦਾ, ਕਹਿੰਦਾ ਤੂੰ ਰੈਸਟ ਕਰ ਲੈ, ਅੱਜ ਆਪਾਂ ਚਾਹ ਪਾਣੀ। ਵੀ ਕੰਜਰਾ, ਜੇ ਮੈਂ ਚਾਹ ਦੀ ਘੁੱਟ ਭਰਨ ਪੁੱਛ ਲੈਂਦੀ ਆ ਤਾਂ ਇਹਨੂੰ ਮੌਤ ਪੈ ਜਾਂਦੀ ਆ। ਕਰਦਾਗਾ ਹੈ ਨਹੀਂ, ਜਿੱਦਣ ਦੀ ਮੈਂ ਵਿਆਹੀ ਆ, ਮੈਨੂੰ ਤਾਂ ਕੰਜਰ ਕਦੇ ਹੱਸ ਕੇ ਨਹੀਂ ਬੋਲਿਆ, ਮੇਰੇ ਤੇ ਤਾਂ ਕਦੇ ਐ ਹੱਥ ਨਹੀਂ ਧਰਿਆ। ਦੇਖ ਕਿਵੇਂ ਹੱਥ ਧਰ ਧਰ ਕੇ ਅੰਦਰ ਲੈ ਕੇ ਜਾਂਦਾ। ਹਾਏ ਮੈਂ ਮਰ ਜਾ, ਕਿਤੇ ਹੋਰ ਹੀ ਨਾ ਕੋਈ ਚੰਦ ਚੜਾ ਦੇਵੇ। ਮੈਂ ਵੀ ਅੰਦਰ ਹੀ ਜਾਂਦੀ ਆ, ਦੇਖਦੀ ਆ ਵੀ ਕੀ ਕਰਦੇ ਨੇ।
ਨਾਲੇ ਮੇਰੀ ਗੱਲ ਸੁਣ, ਹੁਣ ਤੈਂ ਮੇਰਾ ਫੁੱਲ ਧਿਆਨ ਰੱਖਣਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਪੂਰਾ ਧਿਆਨ ਰੱਖਾਂਗੀ।
ਸਾਰੀ ਡੋਰੀ ਹੁਣ ਮੈਂ ਤੇਰੇ ਤੇ ਛੱਡਤੀ।
ਓ, ਤੁਸੀਂ ਇੰਨੀ ਟੈਨਸ਼ਨ ਕਿਉਂ ਲੈਂਦੇ ਹੋ?
ਹੁਣ ਤੁਸੀਂ ਆ ਗਏ, ਮੈਂ ਤਾਂ ਕਿਤੇ ਨਹੀਂ ਕੰਮ ਕਰਨ ਜਾਂਦਾ, ਮੈਂ ਤਾਂ ਸਿਰਫ ਤੁਹਾਡੇ ਲਵੇ ਰਿਹਾ ਕਰੂੰਗਾ, ਤੁਹਾਡੀ ਐਂ ਦੇਖਭਾਲ ਕਰੂੰਗਾ। ਜਿਹੜਾ ਕੁਝ ਚਾਹੀਦਾ ਤੁਸੀਂ ਮੈਨੂੰ ਇੱਕ ਵਾਰੀ ਬੋਲ ਮਾਰ ਦਿਆ ਕਰਿਓ, ਬਾਅਦ ਚਰਕ ਦੇ ਨੇ ਹਾਜ਼ਰ ਹੋਇਆ ਕਰੂਗਾ।
ਕੋਈ ਗੱਲ ਨਹੀਂ, ਜੇ ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੀ।
ਮੇਰੀ ਗੱਲ ਸੁਣ, ਤੈਂ ਮੈਨੂੰ ਪੂਰਾ ਖੁਸ਼ ਕਰਕੇ ਰੱਖਣਾ।
ਕੋਈ ਗੱਲ ਨਹੀਂ ਜੀਜਾ ਜੀ, ਮੈਂ ਨਾ ਤੁਹਾਨੂੰ ਪੂਰਾ ਖੁਸ਼ ਕਰੂੰਗੀ, ਤੁਸੀਂ ਫਿਕਰ ਨਾ ਕਰੋ।
ਚੱਲ ਮੇਰੀ ਗੱਲ ਸੁਣ ਸੰਦੀਪ, ਮੈਨੂੰ ਆ ਗਿਆ ਇੱਕ ਕੰਮ ਯਾਦ, ਬਸ ਤੂੰ ਮੇਰੀ 5 ਮਿੰਟ ਵੇਟ ਕਰ।
ਹੂੰ। ਹੂੰ।
ਨਾਲੇ ਮੇਰੀ ਗੱਲ ਸੁਣ, ਤੈਂ ਕੋਈ ਕੰਮ ਨਹੀਂ ਕਰਨਾ।
ਕੋਈ ਗੱਲ ਨਹੀਂ, ਮੈਂ ਕੰਮ ਤਾਂ ਨਹੀਂ, ਪਰ ਤੁਹਾਨੂੰ ਇੰਨਾ ਜ਼ਰੂਰੀ ਕੀ ਕੰਮ ਹੋ ਗਿਆ?
ਮੇਰੀ ਗੱਲ ਸੁਣ, ਜਿਹੜਾ ਆਪਣੇ ਕੰਮ ਕਰਨਾ ਤੇਰੇ ਵਾਸਤੇ ਮੈਂ ਪੈਸੇ ਲੈ ਕੇ ਆਉਣਾ, ਠੀਕ ਆ?
ਹੂੰ। ਠੀਕ ਹੈ।
ਪਰ ਤੈਂ ਮੈਨੂੰ ਪੂਰਾ ਖੁਸ਼ ਕਰਕੇ ਰੱਖਣਾ।
ਹਾਂ ਹਾਂ, ਤੁਸੀਂ ਫਿਕਰ ਨਾ ਕਰੋ, ਟੈਨਸ਼ਨ ਨਾ ਲਓ ਇਹ ਜੀ ਗੱਲ ਦੀ ਕੋਈ।
ਚੱਲ ਮੇਰੀ ਗੱਲ ਸੁਣ, ਮੈਂ ਜਲਦੀ ਜਲਦੀ ਪੈਸੇ ਦਾ ਹੱਲ ਕਰ ਲਾਂ ਹੁਣ, ਠੀਕ ਆ?
ਠੀਕ।
ਤੁਸੀਂ ਇਹਨੇ ਬੈਠੋ, ਜੇ ਕੁਝ ਚਾਹੀਦਾ ਮੈਨੂੰ ਦੱਸ ਦਿਓ, ਮੈਂ ਸ਼ਹਿਰੋਂ ਲਿਆ ਦੂੰਗਾ।
ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਜੇ ਮੈਨੂੰ ਚਾਹੀਦਾ ਵੀ ਹੋਇਆ ਤਾਂ ਮੈਂ ਤੁਹਾਨੂੰ ਫੋਨ ਤੇ ਦੱਸ ਦਾਂਗੀ।
ਚੱਲ ਠੀਕ ਆ, ਧਿਆਨ ਰੱਖੀ, ਠੀਕ ਆ ਆਪਦਾ।
ਠੀਕ। ਠੀਕ ਹੈ।
ਐਕਸ਼ਨ।
ਜੀਜਾ ਜੀ ਕਿੰਨਾ ਪਿਆਰ ਕਰਦੇ ਨੇ ਮੈਨੂੰ, ਕਿੰਨਾ ਮੇਰਾ ਖਿਆਲ ਰੱਖਦੇ ਨੇ। ਹੁਣ ਇੱਕ ਆ ਮੇਰੀ ਭੈਣ ਦੇਖ ਲਓ, ਆਈ ਆ ਨਾ ਜਦੋਂ ਮੈਂ ਉਹਦੀ ਮੱਥੇ ਤੇ ਉਂਗਲੀਆਂ ਪਾ ਲਈਆਂ। ਪਰ ਜੀਜਾ ਜੀ ਦੇ ਨਾਲ ਗੱਲ ਬਿਲਕੁਲ ਸਹੀ ਆ, ਮੈਂ ਪਹਿਲਾਂ ਯਕੀਨ ਨਹੀਂ ਕਰਦੀ ਸੀਗੀ ਵੀ ਨਹੀਂ, ਮੇਰੀ ਭੈਣ ਤਾਂ ਏਦਾਂ ਦੀ ਹੋ ਹੀ ਨਹੀਂ ਸਕਦੀ ਗੀ। ਹੁਣ ਮੈਨੂੰ ਅੱਖੀ ਦੇਖ ਕੇ ਪੱਕਾ ਯਕੀਨ ਹੋ ਗਿਆ ਵੀ ਜਦੋਂ ਮੇਰੇ ਨਾਲ ਆਪਦੇ ਨਾਲ ਦੇ ਖੂਨ ਨਾਲ ਐਵੇਂ ਕਰ ਸਕਦੀ ਆ ਉਹ, ਤੇ ਜੀਜੇ ਨਾਲ ਕਿਹੜਾ ਘੱਟ ਗੁਜ਼ਾਰਦੀ ਹੋਊਗੀ। ਪਰ ਵੈਸੇ ਐਂ ਕਰਨਾ ਨਹੀਂ ਚਾਹੀਦਾ, ਇੰਨਾ ਚੰਗਾ ਇੰਨਾ ਸੋਹਣਾ ਸੁਨੱਖਾ ਉਹਨੂੰ ਬੰਦਾ ਮਿਲਿਆ, ਵਧੀਆ ਘਰ-ਬਾਰ ਆ, ਪਰ ਫਿਰ ਵੀ ਪਤਾ ਨਹੀਂ ਯਾਰ ਕਿਉਂ ਜਿਨ੍ਹਾਂ ਦੀਆਂ ਕੁੜੀਆਂ 'ਚ ਇੰਨਾ ਕੁਛ ਸਹੀ ਹੁੰਦਾ ਨਾ, ਲਾਈਫ ਸਹੀ ਹੁੰਦੀ ਹੈ, ਫਿਰ ਵੀ ਉਹਨਾਂ ਨੂੰ ਪਤਾ ਨਹੀਂ ਕਿਉਂ ਕੀ ਕਮੀ ਮਹਿਸੂਸ ਹੁੰਦੀ ਰਹਿੰਦੀ ਹੈ। ਕਾਸ਼ ਮੇਰਾ ਇਹਦੇ ਨਾਲ ਵਿਆਹ ਹੋਇਆ ਹੁੰਦਾ ਜਾਂ ਮੇਰੇ ਨਾਲ ਇਹ ਪਤੀ ਹੁੰਦਾ ਤਾਂ ਅੱਜ ਕਿੰਨਾ ਵਧੀਆ ਹੋਣਾ ਸੀ ਮੇਰੇ ਨਾਲ। ਚਲ ਕੋਈ ਗੱਲ ਨਹੀਂ, ਫਿਰ ਵੀ ਜੀਜਾ ਤਾਂ ਮੈਨੂੰ ਬਹੁਤ ਪਿਆਰ ਕਰਦਾ, ਹਰ ਚੀਜ਼ ਲੈ ਕੇ ਦਿੰਦਾ ਪਹਿਲੇ ਬੋਲ ਕਹਿਣ ਤੇ। ਚਲ ਹੁਣ ਨਾ ਮੈਂ ਰੈਸਟ ਕਰ ਲੈਣੀ ਹੈਗੀ, ਮੇਰਾ ਵੀ ਨਾ ਸਿਰ 'ਚ ਦਰਦ ਹੋਣ ਲੱਗ ਗਿਆ।
ਲੰਘ ਜਾ, ਲੰਘ ਜਾ, ਉਹ ਖੜੀ ਆ ਸਾਹਮਣੇ, ਕਿਤੇ ਦੇਖ ਲੈ।
ਕੰਜਰ ਕੀ ਕਰਦਾ ਫਿਰਦਾ, ਪਤਾ ਨਹੀਂ ਕੀ ਚੰਦ ਚੜਾਊਗਾ। ਪਿੱਛੇ ਹੀ ਜਾਂਦੀ ਆ ਮੈਂ, ਇਹ ਤਾਂ ਫੇਰ ਕਰੂੰਗੀ ਆ ਕੇ।
ਲੰਘ ਜਾ, ਲੰਘ ਜਾ।
ਹਾਏ ਮੈਂ ਮਰ ਜਾਂ, ਦੇਖ। ਲੈ ਲੱਗਦਾ ਇਹ ਤਾਂ ਕੋਈ ਚੰਦ ਚੜਾਊਗਾ, ਇਹ ਨਹੀਂ ਹਟਦਾ ਕੰਜਰ ਕਿਸੇ ਥਾਂ ਦਾ। ਲੈ ਇਹ ਜੱਸੇ ਕੇ ਘਰ ਕੀ ਬੜੇਵੇ ਲੈਣ ਆਏ ਆ, ਲੱਗਦਾ ਕੋਈ ਨਾ ਕੋਈ ਚੰਦ ਚੜਾਊਗਾ, ਕੰਜਰ ਕਿਸੇ ਥਾਂ ਦਾ।
ਐਕਸ਼ਨ। ਸੰਦੀਪ, ਕੀ ਹੋ ਗਿਆ? ਐ ਪਈਆਂ?
ਨਹੀਂ, ਮੈਂ ਤਾਂ ਵੈਸੇ ਹੀ ਬਸ ਪੈ ਗਈ ਸੀਗੀ ਬਾਹਰ ਆ ਕੇ ਨਾ।
ਕੁਛ ਦੁਖਦਾ ਕਿ ਨਹੀਂ?
ਨਹੀਂ ਨਹੀਂ, ਮੇਰਾ ਕੁਛ ਨਹੀਂ ਹੁੰਦਾ। ਆ ਗਏ ਤੁਸੀਂ?
ਹਾਂ, ਨਾਲੇ ਮੇਰੀ ਗੱਲ ਸੁਣ।
ਹੈਂ?
ਆਪਣਾ ਪੈਸਿਆਂ ਦਾ ਹੋ ਗਿਆ ਹੱਲ ਹੁਣ।
ਹੂੰ।
ਤੇ ਕੱਲ ਨੂੰ ਮੇਰੀ ਗੱਲ ਸੁਣ।
ਹੂੰ।
ਕੱਲ ਨੂੰ ਹੁਣ ਤਿਆਰ ਰਹੀਂ, ਠੀਕ ਆ?
ਠੀਕ ਹੈ।
ਆਪਾਂ ਸ਼ਹਿਰ ਚੱਲਾਂਗੇ, ਆਪਾਂ ਆਪਦਾ ਕੰਮ ਨਿਬੇੜ ਕੇ ਆਉਣਾ, ਠੀਕ ਆ?
ਠੀਕ। ਠੀਕ ਹੈ।
ਹੁਣ ਤਾਂ ਖੁਸ਼ ਐ? ਤੇਰਾ ਮੈਂ ਹੱਲ ਕਰਤਾ ਪੂਰਾ।
ਹਾਂਜੀ, ਮੈਂ ਪਹਿਲਾਂ ਵੀ ਖੁਸ਼ ਸੀ। ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਮੈਂ। ਤੁਸੀਂ ਬਹੁਤ ਚੰਗੇ ਹੋ, ਇਹ ਤਾਂ ਗੱਲ ਮੈਨੂੰ ਪਤਾ ਹੈ, ਪਰ ਪਤਾ ਨਹੀਂ ਕਿਉਂ ਆਹ ਦੀਦੀ ਨਹੀਂ ਸਮਝਦੀ ਇਹ ਗੱਲ।
ਚੱਲ। ਉਹਦਾ ਕਚੁੱਟੂਆ ਛੱਡ, ਹੁਣ ਤੂੰ ਮੇਰੇ ਲਵੇ ਆ ਗਈ, ਬਸ ਤੂੰ ਪਿਆਰ ਨਾਲ ਰਹਿ ਮੇਰੇ ਲਵੇ।
ਕਚਟੂਆ। ਚਲੋ ਠੀਕ ਹੈ, ਕੋਈ ਗੱਲ ਨੀ।
ਠੀਕ ਆ? ਤੇ ਕੱਲ ਨੂੰ ਹੁਣ ਤਿਆਰ ਹੋ ਜੀ ਨਾਲੇ।
ਠੀਕ।
ਠੀਕ ਆ? ਐਂ ਕਰੀ, ਸਲਵਾਰ ਸੂਟ ਪਾ ਲਈ ਵਧੀਆ ਜਿਹਾ।
ਠੀਕ।
ਠੀਕ ਆ? ਚੱਲ ਠੀਕ ਆ, ਤੇ ਹੁਣ ਮੈਂ ਸੌਣਾ ਅੰਦਰ ਜਾ ਕੇ।
ਚਲੋ ਠੀਕ ਹੈ, ਤੁਸੀਂ ਰੈਸਟ ਕਰ ਲਓ।
ਹਾਂ, ਠੀਕ ਆ।
ਕਿੰਨੇ ਚੰਗੇ ਨੇ ਵਿਚਾਰੇ, ਦੇਖ ਲੈ ਪੈਸਿਆਂ ਦਾ ਹੱਲ ਵੀ ਕਰਤਾ। ਮੈਨੂੰ ਤਾਂ ਹੀ ਸੀਗਾ ਹਨਾ ਵੀ ਪਤਾ ਨਹੀਂ ਕਿੱਥੋਂ ਕੋਈ ਹੱਲ ਹੋਊਗਾ। ਮੈਂ ਵੀ ਨਾ ਬਸ ਐਵੇਂ ਉਲਟਾ ਸਿੱਧਾ ਸੋਚਦੀ ਰਹਿੰਦੀ ਹਾਂ।